ਕਹਿੰਦੇ ਨੇ ਕਿ ਸਮੇਂ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਕਿਸੇ ਨੂੰ ਕੁਝ ਨਹੀਂ ਮਿਲਦਾ। Rupinder Handa ਨੇ ਕਦੇ ਸੋਚਿਆ ਨਹੀਂ ਹੋਣਾ ਕਿ 9 ਸਾਲ ਪਹਿਲਾਂ ਜਿਹੜਾ ਉਹਨਾਂ ਨੇ ਇੱਕ ਗਾਣਾ ਗਾਇਆ ਸੀ ਕਾਲੀ ਐਕਟਿਵਾ, ਉਹ ਕੁਝ ਸਾਲਾਂ ਬਾਅਦ ਇੰਨਾ ਵਾਇਰਲ ਹੋ ਜਾਊਗਾ ਕਿ ਹਰ ਬੰਦਾ ਉਹਦੇ ਤੇ ਰੀਲ ਬਣਾ ਕੇ ਆਪਣੇ ਅਕਾਊਂਟ ਤੇ ਪੋਸਟ ਕਰੇਗਾ। ਜਿੱਧਰ ਮਰਜ਼ੀ ਦੇਖ ਲਓ, ਇੱਕ ਹੀ ਰੀਲ ਵਾਇਰਲ ਹੋ ਰਹੀ ਮੇਰੀ ਕਾਲੀ ਐਕਟਿਵਾ ਤੇ। ਸੋ 9 ਸਾਲ ਬਾਅਦ ਉਹਨਾਂ ਨੂੰ ਇਸ ਗਾਣੇ ਨੇ ਬਹੁਤ ਸਫਲਤਾ ਦਿੱਤੀ ਹੈ। ਉਹਨਾਂ ਦਾ calgary ਦੇ ਵਿੱਚ ਇੱਕ ਸ਼ੋਅ ਹੋਣ ਜਾ ਰਿਹਾ ਜਿਹਦਾ ਨਾਂ ਕਾਲੀ ਐਕਟਿਵਾ Tour ਹੈ। ਉਹਨਾਂ ਨੇ ਵੀ ਨਹੀਂ ਕਦੀ ਸੋਚਿਆ ਹੋਣਾ ਕਿ 9 ਸਾਲ ਪਹਿਲੇ ਵਾਲੇ ਗਾਣੇ ਦੇ ਟਾਈਟਲ ਤੋਂ ਮੈਂ ਟੂਰ ਵੀ ਲਗਾਇਆ ਕਰੂੰਗੀ। ਸੋ calgary ਦੇ ਵਿੱਚ ਉਹ ਕਦੋਂ ਆ ਰਹੇ ਨੇ, ਕੌਣ ਸੱਦ ਰਹੇ ਨੇ, ਇਸ ਬਾਬਤ ਗੱਲਾਂ ਬਾਤਾਂ ਕਰਾਂਗੇ। ਮੇਰੇ ਨਾਲ ਜੱਸੀ ਨਈਅਰ ਹੋਰੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਰਗੇਨਾਈਜ਼ ਕਰ ਰਹੇ ਹੋ Rupinder Handa ਦਾ ਸ਼ੋਅ, ਕਾਲੀ ਐਕਟਿਵਾ Tour ਨੂੰ ਆਰਗੇਨਾਈਜ਼ ਕਰ ਰਹੇ ਹੋ।
ਹਾਂਜੀ ਬਿਲਕੁਲ।
ਇਹਦੇ ਬਾਰੇ ਮੋਟੀ-ਮੋਟੀ ਜੀ ਜਾਣਕਾਰੀ ਪਹਿਲਾਂ ਸਾਡੇ ਨਾਲ ਸਾਂਝੀ ਕਰੋ ਜੀ।
ਇਹ ਜਿਹੜਾ ਸ਼ੋਅ ਆ ਜੀ ਅਪ੍ਰੈਲ 19 ਤਰੀਕ ਨੂੰ ਹੋ ਰਿਹਾ ਜੀ, ਮੰਗੋਲੀਆ ਬੈਂਕਟ ਹਾਲ ਦੇ ਵਿੱਚ ਆ। ਤੇ ਸੋ ਇਹ ਜਿਹੜਾ ਪ੍ਰੋਗਰਾਮ ਆ ਅਸੀਂ ਤੀਆਂ ਦਾ ਮੇਲਾ ਲੇਡੀਜ਼ ਦਾ ਹੀ ਕਰਾ ਰਹੇ ਆ।
ਜੀ।
ਪਹਿਲਾਂ ਸਾਡਾ ਪਲਾਨ ਤੇ ਸੀਗਾ ਜਿਹੜਾ ਆ ਵੀ ਬੰਦਿਆਂ ਤੇ ਲੇਡੀਜ਼ ਦਾ ਇਕੱਠਿਆਂ ਦਾ ਪ੍ਰੋਗਰਾਮ ਰੱਖਿਆ ਜਾਵੇ, ਪਰ ਇਹ ਜਿਹੜਾ ਗਾਣਾ ਜਿਹੜਾ ਕਾਲੀ ਐਕਟਿਵਾ ਜਿਹੜਾ ਮਸ਼ਹੂਰ ਹੋਇਆ, ਲੇਡੀਜ਼ ਜਿਹੜਾ ਆ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਇਹਨੂੰ bhangra, ਗਿੱਧਾ, ਡਾਂਸ ਜਿਹੜਾ ਇੱਥੇ ਬਹੁਤ ਚੱਲ ਰਿਹਾ ਆ।
ਹੂੰ ਹੂੰ ਹੂੰ।
ਸਾਡਾ ਆਪਣਾ ਹੈਂਗ ਆਊਟ ਪਾਰਟੀ ਹਾਲ ਵੀ ਆ, ਉੱਥੇ ਵੀ ਇਹ ਜਿਹੜਾ ਗਾਣਾ ਆ 4-5 ਵਾਰੀ 6 ਵਾਰੀ ਰਿਪੀਟ ਹੋਣਾ ਹੀ ਹੋਣਾ।
ਅੱਛਾ ਜੀ, ਫਿਰ ਤੁਹਾਨੂੰ ਆਈਡੀਆ ਆਇਆ ਵੀ।
ਹਾਂਜੀ, ਇਹ ਜਿਹੜੇ ਮੇਰੇ ਨਾਲ ਜਸਪ੍ਰੀਤ ਆ ਤੇ ਉਹਨੇ ਆਈਡੀਆ ਦਿੱਤਾ ਵੀ ਜੱਸੀ ਭਾਜੀ ਆਪਾਂ ਨਾ ਲੇਡੀਜ਼ ਦਾ ਰੱਖੀਏ ਯਾਰ ਕੀ।
ਹੂੰ। ਅੱਛਾ ਜੀ,
ਵੈਸੇ ਜਿੰਨੇ ਮੈਂ ਜ਼ਿਆਦਾ ਸ਼ੋਅ ਅੱਜ ਤੱਕ ਕਰਾਏ, ਲੇਡੀਜ਼ ਦਾ ਮੈਂ ਪਹਿਲੀ ਵਾਰੀ ਜਿਹੜਾ ਆ ਆਰਗੇਨਾਈਜ਼ ਕਰ ਰਿਹਾ।
ਅੱਛਾ ਜੀ।
ਹਾਂਜੀ
ਭਾਜੀ ਵੈਸੇ ਮੈਨੂੰ ਜਿੱਥੋਂ ਤੱਕ ਯਾਦ ਆ, ਕਾਲੀ ਐਕਟਿਵਾ ਤੇ ਬਹੁਤ ਸਾਰੇ ਮੁੰਡਿਆਂ ਨੇ ਵੀ ਰੀਲਸ ਬਣਾਈਆਂ ਔਰ ਇੱਕ ਲੰਬੇ ਲੰਬੇ ਜਿਹੇ ਵਾਲਾਂ ਵਾਲੇ ਮੁੰਡੇ ਦੀ ਰੀਲ ਸਭ ਤੋਂ ਪਹਿਲਾਂ ਵਾਇਰਲ ਹੋਈ ਸੀ।
ਹਾਂਜੀ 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 ਹਾਂ ਬਿਲਕੁਲ।
ਤੁਸੀਂ ਕਹਿ ਰਹੇ ਕਿ ਲੇਡੀਜ਼ ਓਨਲੀ ਆ, ਪਰ ਮੈਨੂੰ ਵੀ ਬੜੇ ਇੰਟਰਸਟਿਡ ਜੇ ਇਸ ਗਾਣੇ ਦੇ ਵਿੱਚ।
ਹਾਂਜੀ, ਉਹ ਫਿਰ ਅਸੀਂ ਇਦਾਂ ਕੀਤਾ ਆ ਵੀ 18 ਤਰੀਕ ਨੂੰ ਜਿਹੜਾ ਆ ਮੈਨਸ ਵੀ ਸੱਦ ਕੇ ਜਿਹੜਾ ਆ ਉਹ ਉੱਥੇ ਮੀਟ ਐਂਡ ਗਰੀਟ ਤੇ ਰੁਪਿੰਦਰ ਜੀ ਇੱਕ ਅੱਧਾ ਗਾਣਾ ਵੀ ਉੱਥੇ ਗਾਉਣਗੇ।
ਹੂੰ। ਜੀ।
ਤੇ ਸਾਰਿਆਂ ਦਾ ਇਹ ਸੀਗਾ ਵੀ ਯਾਰ ਸਾਨੂੰ ਵੀ ਸੱਦੋ, ਹਨਾ, ਜਿਹੜੇ ਸਾਡੇ ਸਪਾਂਸਰਸ ਨੇ, ਹਨਾ, ਤੇ ਉਹ ਵੀ ਕਹਿ ਰਹੇ ਸੀਗੇ ਵੀ ਮਤਲਬ ਲੇਡੀਜ਼ ਦਾ 19 ਤਰੀਕ ਨੂੰ ਹੋਣ ਕਰਕੇ ਉੱਥੇ ਆ ਨਹੀਂ ਸਕਦੇ ਵੀ ਥੋੜ੍ਹਾ ਜਿਹਾ ਹੁੰਦਾ ਆ, ਹਨਾ।
ਹੂੰ। ਜੀ। ਹੂੰ।
ਤੇ ਇਸ ਕਰਕੇ ਅਸੀਂ ਆ ਜਿਹੜਾ ਆ ਵੀ ਆਪਣੇ ਸਪਾਂਸਰਸ ਤੇ ਜਿਹੜੇ ਬੰਦਿਆਂ ਨੂੰ ਉਹਨਾਂ ਨੂੰ ਉੱਥੇ ਜਿਹੜਾ ਆ 18 ਤਰੀਕ ਨੂੰ ਮੀਟ ਐਂਡ ਗਰੀਟ ਤੇ ਇੱਕ ਦੋ ਗਾਣੇ ਰੁਪਿੰਦਰ ਜੀ ਉਹ ਜਿਹੜਾ ਕਾਲੀ ਐਕਟਿਵਾ ਜ਼ਰੂਰ ਗਾਉਣਗੇ।
ਜੀ, ਤੇ ਲੇਡੀਜ਼ ਕਿੰਨੀਆਂ ਕੁ ਐਕਸਾਈਟਡ ਨਜ਼ਰ ਆ ਰਹੀਆਂ ਇਸ ਸ਼ੋਅ ਨੂੰ ਲੈ ਕੇ?
ਹਾਂਜੀ, ਕਾਫੀ ਨੇ ਜੀ, ਕਾਫੀ ਫੋਨਸ ਕਾਲਾਂ ਆ ਰਹੀਆਂ ਨੇ ਤੇ ਅੱਜ ਵੀ ਸਵੇਰੇ ਕੋਈ 10 ਟਿਕਟਾਂ ਮੰਗ ਰਿਹਾ, ਕੋਈ 20 ਮੰਗ ਰਿਹਾ ਆ।
ਹੂੰ ਹੂੰ
ਤੇ ਸਾਡਾ ਜਿਹੜਾ ਆ ਸਾਥ ਰੁਪਿੰਦਰ ਭਾਜੀ Punjab ਇੰਸ਼ੋਰੈਂਸ ਤੋਂ ਤੇ ਲਵੀ ਭੈਣ ਜੀ ਬਹੁਤ ਜ਼ਿਆਦਾ ਦੇ ਰਹੇ ਨੇ ਜੀ, ਤੇ ਕਾਫੀ ਲੋਕਾਂ 'ਚ ਲੇਡੀਜ਼ ਉਤਸ਼ਾਹ ਹੈ, ਕਾਫੀ ਆ।
ਹੂੰ ਹੂੰ।
ਹਾਂਜੀ
ਜਿਵੇਂ ਤੁਸੀਂ ਹੁਣੇ ਕਿਹਾ ਵੀ ਇਹ ਲੇਡੀਜ਼ ਨਾਲ ਰਿਲੇਟਡ ਮੈਂ ਪਹਿਲੀ ਵਾਰੀ ਕਰਾ ਰਿਹਾ, ਤੇ ਪਹਿਲਾਂ ਤੁਸੀਂ ਬੰਦਿਆਂ ਵਾਲੇ ਵੀ ਕਰਾਉਣੇ, ਪਹਿਲਾਂ ਕਿੰਨੇ ਕੁ ਸ਼ੋਅ ਕਰਾਏ ਨੇ ਤੇ ਕਿਹੜੇ ਕਿਹੜੇ ਕਰਾਏ ਨੇ?
ਹਾਂਜੀ, ਕਾਫੀ ਸ਼ੋਅ ਕਰਾਏ ਆ ਜੀ, ਕਾਫੀ 6-7 ਸਾਲਾਂ 'ਚ ਮੈਂ ਸਾਲ ਦੇ ਵਿੱਚ 10-12 ਸ਼ੋਅ ਵੀ ਕਰਾਤੇ ਆ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਆਪਣੇ ਕਰਨ ਔਜਲੇ ਦਾ ਕਰਾਇਆ, ਅਸੀਂ ਉਹ ਤਾਂ ਮੈਨੂੰ ਨਾਮ ਜਵੰਦੇ ਆ, ਮਤਲਬ ਕਾਫੀ ਸਿੰਗਰ, ਦੀਪ ਜੰਡੂ ਹੋ ਗਏ, ਜਿੰਨੇ ਨਾਮੀ ਸਿੰਗਰ ਹੈ।
ਹੂੰ ਜੀ
ਹਾਂਜੀ, ਕਾਫੀ ਕਾਫੀ ਸ਼ੋਅ ਕਰਾਏ ਜੀ।
ਜੀ।
ਹਾਂ, ਰਾਹਤ ਫਤਿਹ ਅਲੀ ਖਾਨ ਸਾਹਿਬ ਦਾ ਕਰਾਇਆ, ਲਾਸਟ ਈਅਰ ਕਰਾਇਆ।
ਇਹ ਜਿਹੜਾ ਹੁਣ ਤੁਸੀਂ ਕਰਾ ਰਹੇ ਹੋ ਕਾਲੀ ਐਕਟਿਵਾ Tour, ਹੂੰ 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 ਇਹਨੂੰ ਤੀਆਂ ਨਾਲ ਜੋੜ ਕੇ ਦੇਖੀਏ ਇਸ ਸ਼ੋਅ ਨੂੰ,
ਹਾਂਜੀ ਹਾਂਜੀ,
ਕਿਉਂਕਿ ਆਮ ਤੌਰ ਤੇ calgary ਦੇ ਵਿੱਚ ਤੀਆਂ ਜਿਹੜੀਆਂ ਉਹ ਥੋੜੀ ਜਿਹੀ ਸਮਰ ਸ਼ੁਰੂ ਹੁੰਦੀ ਹੈ ਤੇ ਫਿਰ ਹੁੰਦੀਆਂ।
ਥੋੜੇ ਬਿਲਕੁਲ ਪਹਿਲਾਂ ਮਾਰ ਲਈ ਜੀ।
ਤੁਸੀਂ ਬਾਜ਼ੀ ਪਹਿਲਾਂ ਮਾਰ ਲਈ।
ਅਸੀਂ ਕਿਹਾ ਸਟਾਰਟਿੰਗ ਦੇ ਵਿੱਚ ਕਰਾ ਦਈਏ, ਫਿਰ ਐਕਚੁਅਲੀ ਦੇ ਵਿੱਚ ਜੂਨ ਜੁਲਾਈ ਨੂੰ ਵਿਸਾਖੀ ਮੇਲਾ ਕਹਿ ਲਓ, ਤੀਆਂ ਦਾ ਮੇਲਾ, ਅਸੀਂ ਉਹ ਨਾਮ ਜਿਹੜਾ ਆ ਇਹਨੂੰ ਦੇ ਦਿੱਤਾ ਵੀ ਚਲੋ ਲੇਡੀਜ਼ ਦਾ ਆ ਤੇ ਸਾਰੀਆਂ ਭੈਣਾਂ ਸਾਰੀਆਂ ਇਕੱਠ ਜਿਹੜਾ ਆ। ਕਾਫੀ ਜ਼ਿਆਦਾਤਰ ਪ੍ਰੋਗਰਾਮ ਹੁੰਦੇ ਆ ਜਿਹੜੇ ਲੇਡੀਜ਼ ਦੇ ਬਿਨਾਂ ਸਿੰਗਰ ਤੋਂ ਹੁੰਦੇ ਆ, ਪਰ ਅਸੀਂ ਸੋਚਿਆ ਵੀ ਚਲੋ ਐਰਕੀ ਜਿਹੜਾ ਗਾਣਾ ਰੁਪਿੰਦਰ ਜੀ ਦਾ ਉਹ ਕਾਫੀ ਮਸ਼ਹੂਰ ਆ ਤੇ ਉਹਨਾਂ ਨੂੰ ਬੁਲਾ ਕੇ ਹੀ ਤੇ ਪ੍ਰੋਗਰਾਮ ਕੀਤਾ ਜਾਵੇ।
ਹੂੰ ਜੀ ਜੀ। ਭਾਜੀ, ਜਦੋਂ ਕੋਈ ਚੀਜ਼ ਆਰਗੇਨਾਈਜ਼ ਕਰਨੀ ਹੋਵੇ ਤੇ ਬਹੁਤ ਜ਼ਿਆਦਾ ਹੈਡੇਕ ਲੈਣੀ ਪੈਂਦੀ, ਬੜੀ A ਤੋਂ ਲੈ ਕੇ Z ਤੱਕ ਆਰਗੇਨਾਈਜ਼ਰ ਦੇ ਸਿਰ ਤੇ ਜ਼ਿੰਮੇਵਾਰੀ ਰਹਿੰਦੀ ਹੈ, ਅਰੇਂਜਮੈਂਟਸ ਉਹਨੇ ਦੇਖਣੇ ਹੁੰਦੇ ਆ। ਕਿਵੇਂ ਦੇ ਅਰੇਂਜਮੈਂਟਸ ਹੋਣਗੇ ਉੱਥੇ?
ਉੱਥੇ ਸਿਕਿਉਰਿਟੀ ਦਾ ਦੇਖੋ ਜੀ ਬਹੁਤ ਖਾਸ ਪ੍ਰਬੰਧ ਕੀਤਾ ਗਿਆ ਹੈ, ਨੋ ਰੀ ਐਂਟਰੀ ਆ, ਰਾਈਟ, ਤੇ ਲਾਈਵ ਬੈਂਡ ਨਾਲ ਜਿਹੜਾ ਆ ਸ਼ੋਅ ਚੱਲੂਗਾ ਜੀ। ਤੇ ਬਾਕੀ ਜਿਹੜਾ ਆ ਕਾਫੀ ਕੰਮ ਹੁੰਦਾ ਆ, ਮੈਂ ਹਮੇਸ਼ਾ ਦੱਸਦਾ ਹੁੰਦਾ ਆ, ਕਈ ਵਾਰ ਮੇਰਾ ਦਿਲ ਵੀ ਕਰਦਾ ਵੀ ਛੱਡ ਦਈਏ ਇਸ ਕੰਮ 'ਚ ਕੁਛ ਨਹੀਂ ਹੈ ਨਾ, ਮਹੀਨਾ ਦੋ ਟਾਈਮ ਕੱਢਣਾ ਪੈਂਦਾ ਹੈ।
ਹੂੰ
ਜਿੰਨੇ ਵੀ ਪ੍ਰਮੋਟਰ ਮੇਰੇ ਸੁਣਦੇ ਸਾਰਿਆਂ ਨੂੰ ਪਤਾ ਆ, ਮਹੀਨਾ ਡੇਢ ਇਸ ਕੰਮ ਦੇ ਵਿੱਚ ਤੁਹਾਨੂੰ ਸਪਾਂਸਰਾਂ ਦਾ ਬਹੁਤ ਜ਼ਿਆਦਾ ਸਾਥ ਹੁੰਦਾ ਦੇਖੋ ਜੀ, ਉਹਨਾਂ ਦੇ ਕਰਕੇ ਅਸੀਂ ਅੱਧਾ ਸ਼ੋਅ ਜਿਹੜਾ ਉਹ ਚੱਕ ਲੈਂਦੇ ਆ।
ਜੀ। ਹੂੰ ਹੂੰ
ਤੇ ਨਾਲ ਜਿੱਦਾਂ ਹੁਣ ਭਾਜੀ ਹੁਣਾਂ ਲੱਗੇ ਹੋਏ ਆ ਹਨਾ, ਇੱਦਾਂ ਸਾਡਾ ਜਿਹੜੀ ਟੀਮ ਵਰਕ ਆ, ਕੋਈ ਪੋਸਟਰ ਬਣਾ ਰਿਹਾ ਆ, ਕੋਈ ਟਿਕਟਾਂ ਕਰ ਰਿਹਾ ਆ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਹੁਣ ਉਹ ਤੋਂ ਪਹਿਲਾਂ ਜਾ ਕੇ ਬੈਂਕਟ ਹਾਲ 'ਚ ਜਾਣਾ ਆ, ਉਹ ਸਾਰੀਆਂ ਚੇਅਰਾਂ ਵਗੈਰਾ ਦੇਖਣੀਆਂ ਆ, ਇੱਦਾਂ ਟੀਮ ਵਰਕ ਹੁੰਦਾ।
ਹੂੰ ਹੂੰ ਹੂੰ। ਭਾਜੀ, ਜਦੋਂ ਪੰਜਾਬੀਆਂ ਨੇ ਕਿਤੇ ਜਾਣਾ ਹੋਵੇ ਨਾ, ਉਹਨਾਂ ਨੂੰ ਪਹਿਲੀ ਚਿੰਤਾ ਪਈ ਹੁੰਦੀ ਵੀ ਕੱਪੜੇ ਤੇ ਖਾਣ ਪੀਣ। ਉੱਥੇ ਖਾਣ ਪੀਣ ਦਾ ਦੱਸੋ ਕੀ ਪ੍ਰਬੰਧ ਹੈ?
ਹਾਂਜੀ ਹਾਂਜੀ, ਖਾਣ ਪੀਣ ਦਾ ਅੰਮ੍ਰਿਤਸਰੀ ਤੜਕੇ ਵੱਲੋਂ ਜਿਹੜਾ ਜੀ ਉੱਥੇ ਪਾਪੜੀ ਚਾਟ, ਟਿੱਕੀ ਚਾਟ, ਚਾਹ ਦਾ ਸਾਰਾ ਅਰੇਂਜਮੈਂਟ ਖਾਣ ਪੀਣ ਦਾ ਉੱਥੇ ਕੀਤਾ ਗਿਆ ਜੀ।
ਤੇ ਉੱਥੇ ਕੋਈ ਡਰੈਸ ਕੋਡ ਵੀ ਰੱਖਿਆ ਵੀ ਆਹ ਕੁਛ ਪਾ ਕੇ ਆਉਣਾ ਬੀਬੀਆਂ ਨੇ, ਜਾਂ ਜੋ ਜਿਹਦਾ ਜੀ ਕਰਦਾ?
ਨਹੀਂ, ਸੂਟ ਹੀ ਮਤਲਬ ਚੱਲਣਗੇ।
ਹੂੰ ਹੂੰ
ਵੈਸੇ ਉੱਥੇ ਸਟਾਲ ਵਗੈਰਾ ਵੀ ਲੱਗ ਰਹੇ ਨੇ, ਜਿਊਲਰੀ ਦੇ ਲੱਗ ਰਹੇ ਨੇ, ਕੱਪੜੇ ਦੇ ਲੱਗ ਰਹੇ ਨੇ, ਤੇ ਬਾਕੀ ਤੁਹਾਨੂੰ ਲਵੀ ਭੈਣ ਜੀ ਦੱਸਣਗੇ ਜੀ, ਲੇਡੀਜ਼ ਨੇ ਜਿਹੜੇ ਜੇ ਇਹਨਾਂ ਨੇ ਕੋਈ ਡਰੈਸ ਕੋਡ ਵਗੈਰਾ ਕੁਛ ਜਾਂ ਰੱਖਣਾ ਹੋਇਆ ਤੇ ਉਹ।
ਜੀ। ਮੈਂ ਚਾਹੁੰਦੀ ਇੱਕ ਵਾਰੀ ਡੇਟ ਤੇ ਵੈਨਿਊ ਜਿਹੜਾ ਆ ਉਹ ਤੁਸੀਂ ਦੁਬਾਰਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਲਓ ਜੀ।
ਹਾਂਜੀ ਬਿਲਕੁਲ ਜੀ, April 19 ਨੂੰ ਸੈਟਰਡੇ ਜਿਹੜਾ ਆ ਇਹ ਪ੍ਰੋਗਰਾਮ ਮੰਗੋਲੀਆ ਬੈਂਕਟ ਹਾਲ ਦੇ ਵਿੱਚ ਰੱਖਿਆ ਗਿਆ ਹੈ ਜੀ। ਤੇ ਜਿਹੜੇ ਡੋਰ ਓਪਨ ਆਏ 6 ਵਜੇ ਹੋ ਜਾਣੇ ਆ। ਤੇ ਮੇਰੀ ਸਾਰਿਆਂ ਭੈਣਾਂ ਨੂੰ ਇੱਕ ਬੇਨਤੀ ਆ ਵੀ ਟਿਕਟਾਂ ਜਿਹੜੀਆਂ ਜਾ ਰਹੀਆਂ ਆ, ਉੱਥੇ ਕਪੈਸਿਟੀ ਜਿਹੜੀ ਆ ਮੰਗੋਲੀਆ ਬੈਂਕਟ ਹਾਲ ਦੀ 900 ਤੱਕ ਆ, ਤੇ ਸਾਡੀ ਆਲਰੇਡੀ 600 700 ਟਿਕਟ ਜਿਹੜੀ ਆਲਰੇਡੀ ਜਾ ਚੁੱਕੀ ਆ।
ਜਿਹੜੇ ਹਾਲੇ ਲੈਣਾ ਚਾਹੁੰਦੇ ਨੇ ਉਹ ਕਿਵੇਂ ਲੈਣ ਟਿਕਟ?
ਉਹ ਸਾਨੂੰ ਕਾਲ ਕਰ ਸਕਦੇ ਆ, ਅੰਮ੍ਰਿਤਸਰੀ ਤੜਕੇ ਤੋਂ ਟਿਕਟਾਂ ਚੱਕ ਸਕਦੇ ਆ ਜਾਂ ਹੈਂਗ ਆਊਟ ਤੋਂ, ਤੇ ਮੈਨੂੰ ਕਾਲ ਕਰ ਸਕਦੇ ਆ। ਮੇਰਾ ਨੰਬਰ ਆ ਜੀ 4036800719।
ਜੀ।
ਟਿਕਟ ਜਿਹੜੀ ਆ ਅਸੀਂ ਜਿਹੜੀ ਆ 30 ਡਾਲਰ ਦੀ ਰੱਖੀ ਹੋਈ ਹੈ।
ਹੂੰ, ਠੀਕ ਹੈ, ਫਿਰ ਤਾਂ ਜਾਇਆ ਹੀ ਜਾ ਸਕਦਾ।
ਹਾਂ, ਰੀਜ਼ਨੇਬਲ ਪ੍ਰਾਈਸ ਆ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕਹਿੰਦੇ ਵੀ ਲਵਪ੍ਰੀਤ ਭੈਣ ਜੀ ਨੂੰ ਪੁੱਛ ਲਓ, ਚਲੋ ਮੈਂ ਲਵਪ੍ਰੀਤ ਭੈਣ ਜੀ ਨੂੰ ਵੀ ਹੁਣ ਸੱਦ ਕੇ ਬਹੁਤ ਗੱਲਾਂ ਪੁੱਛ ਲੈਣੀ।
ਹਾਂਜੀ, ਬਿਲਕੁਲ ਬਿਲਕੁਲ, ਲੇਡੀਜ਼ ਦਾ ਪ੍ਰੋਗਰਾਮ ਆ ਜੀ, ਤੇ ਥੋੜਾ ਜਿਹਾ ਮੈਨੂੰ ਸ਼ਾਇਦ ਮਤਲਬ ਲੇਡੀਜ਼ ਨਾਲ ਚਲੋ ਹੁੰਦਾ ਆ, ਭੈਣ ਜੀ ਉਹਨਾਂ ਗੱਲ ਕਰ ਲੈਂਦੇ ਆ ਤੇ ਵਧੀਆ ਆ।
ਜੀ ਜੀ ਜੀ
ਇਹੀ ਉੱਥੇ ਹੋਣਗੇ ਜੀ, ਤੁਸੀਂ ਹੋਸਟ ਕਰ ਰਹੇ ਆ ਤੇ ਅਸੀਂ ਅੱਗੇ ਲੇਡੀਜ਼ ਹੀ ਜਿਹੜਾ ਆ ਉਹਨਾਂ ਨੂੰ।
ਜੀ, ਬਹੁਤ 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 ਸ਼ੁਕਰੀਆ ਭਾਜੀ।
Thank you ਜੀ।
ਅਸੀਂ ਗੱਲ ਕਰ ਰਹੇ ਹਾਂ ਜੀ Rupinder Handa ਦੇ ਕਾਲੀ ਐਕਟਿਵਾ Tour ਦੀ। ਸਪਾਂਸਰਸ ਬੈਕਬੋਨ ਹੁੰਦੇ ਨੇ ਕਿਸੇ ਵੀ ਸ਼ੋਅ ਦੇ। ਜੇ ਰੀੜ੍ਹ ਦੀ ਹੱਡੀ ਕੰਮ ਦੀ ਨਾ ਹੋਵੇ ਤੇ ਸ਼ੋਅ ਵੀ ਕਦੇ ਕੰਮ ਦਾ ਨਹੀਂ ਹੋ ਸਕਦਾ। ਸੋ ਉਹ ਬੈਕਬੋਨ ਜਿਹੜੀ ਹੈ ਸਾਡੇ ਕੋਲ ਪਹੁੰਚ ਗਈ ਹੈ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸੁਮਨ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਾਲੀ ਐਕਟਿਵਾ Tour ਹੈ, ਤੁਸੀਂ ਐਕਟਿਵਾ ਚਲਾਈ ਕਦੇ?
ਐਕਚੁਅਲੀ ਤੁਸੀਂ ਫਨੀ ਗੱਲ ਪੁੱਛੋਗੇ, ਕੁਐਸਚਨ ਤੁਹਾਡਾ ਬਹੁਤ ਸਹੀ ਆ।
ਬਹੁਤ ਸੋਹਣਾ ਕੁਐਸਚਨ ਪੁੱਛਿਆ ਤੁਸੀਂ।
ਮੈਂ ਹੁਣੇ ਇੰਡੀਆ ਗਿਆ ਸੀਗਾ ਹਨਾ, ਸਾਡੇ ਘਰੇ ਹੈਗੀ ਵੀ ਕਾਲੀ ਐਕਟਿਵਾ ਪ੍ਰੋਪਰ।
ਹਾਂ, ਤੁਸੀਂ ਚਲਾਏ। ਅੱਛਾ,
ਮੇਰੇ ਮੰਮੀ ਪਹਿਲਾਂ ਜੌਬ ਕਰਦੇ ਤਾਂ ਉਹ ਚਲਾਉਂਦੇ ਹੁੰਦੇ ਸੀਗੇ, ਤੇ ਹੁਣ ਆਪਾਂ ਇੰਡੀਆ 'ਚ ਜਾਣਦੇ ਵੀ ਆਪਣੇ ਸ਼ਹਿਰ ਛੋਟੇ ਨੇ ਜਿਹੜੇ, ਤਾਂ ਚਲੋ ਵੱਡੇ ਸ਼ਹਿਰ ਨੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਉੱਥੇ ਤਾਂ ਸੜਕਾਂ ਵੱਡੀਆਂ ਨੇ।
ਹਾਂ, ਅੱਛਾ ਜੀ, ਹਾਂ। ਹੂੰ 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 ਨਹੀਂ, ਉੱਥੇ ਵੀ ਨਹੀਂ ਜੇ ਪਾਰਕਿੰਗ ਨੂੰ ਗੱਡੀ ਲੱਭਦੀ, ਜੀ ਕਰਦਾ ਐਕਟਿਵਾ ਹੀ ਲੈ ਕੇ ਜਾਈਏ।
ਅੱਛਾ, ਹਾਂ, ਉਹ ਸਾਡੇ ਕਿਉਂਕਿ ਅਸੀਂ ਜਗਰਾਉਂ ਘਰ, ਮਤਲਬ ਬਾਜ਼ਾਰ ਨੇੜੇ ਹੀ ਆ, ਤੇ ਪਰ ਉਹ ਹੁਣ ਗੱਡੀ ਤੇ ਜਾਣਾ ਬੜਾ ਔਖਾ ਕਿਉਂਕਿ ਥੋੜੇ ਕੰਮ ਨਹੀਂ ਹੁੰਦੇ।
ਹੂੰ ਹੂੰ ਜੀ ਜੀ,
ਤੇ ਮੈਂ ਮਤਲਬ ਐਕਟਿਵਾ ਲੈ ਕੇ, ਤੇ ਲਵਪ੍ਰੀਤ ਇੱਥੇ ਸੀਗੇ ਨੇ, ਜਦੋਂ ਮੈਂ ਫੋਨ ਕੀਤਾ ਮੈਂ ਐਕਟਿਵਾ ਤੇ ਆ।
ਨਾ, ਇਹ ਆਈ ਨਹੀਂ ਸੀ ਕਹਿੰਦੇ ਐਕਟਿਵਾ ਤੇ ਆ, ਇਹਨਾਂ ਨੇ ਕਹਿਣਾ ਮੈਂ ਕਾਲੀ ਐਕਟਿਵਾ ਤੇ ਆ।
ਕਾਲੀ ਐਕਟਿਵਾ। ਤੁਸੀਂ ਲਾਸਟ ਟਾਈਮ ਕਦੋਂ ਦੀ ਚਲਾਈ ਕਾਲੀ ਐਕਟਿਵਾ?
ਮੈਨੂੰ ਇੱਥੇ ਆਈ ਨੂੰ 21 ਸਾਲ ਹੋ ਗਏ, ਸੋ ਇੰਡੀਆ ਹੀ ਚਲਾਈ ਸੀ ਉਹਦੀ 21 ਸਾਲ ਪਹਿਲਾਂ ਕਿਤੇ ਚਲਾਈ ਹੋਣੀ ਆ, ਹੁਣ ਤਾਂ ਮੈਨੂੰ ਯਾਦ ਵੀ ਨਹੀਂ ਕਿ ਹਾਂ ਆ ਨਹੀਂ, ਜਦੋਂ ਆਪਣਾ ਵਿਆਹ ਹੋਇਆ ਮੰਮੀ ਵਾਲੀ ਐਕਟਿਵਾ ਮੈਂ ਉਦੋਂ ਥੋੜੀ
ਹੂੰ। ਓ
ਚਲਾਈ ਆ, ਚਲਾਈ ਆ
ਠੀਕ ਹੈ,
ਬਹੁਤੀ ਚਲਾਈ ਆ।
ਉਦੋਂ।
ਹਾਂਜੀ।
ਮੈਂ ਬਹੁਤ ਮਿਸ ਕਰਦੀ ਆਪਣੀ ਕਾਲੀ ਐਕਟਿਵਾ ਨੂੰ ਕੈਨੇਡਾ ਆ ਕੇ।
ਹਾਂ
ਭਾਜੀ ਦੀ ਗੱਲ ਬਿਲਕੁਲ ਸਹੀ ਹੈ ਕਿ ਜਿਹੜਾ ਕੰਮ ਕਾਰ ਤੇ ਤੁਹਾਡਾ 2.5-3 ਘੰਟਿਆਂ 'ਚ ਹੋਣਾ, ਕਾਲੀ ਐਕਟਿਵਾ ਤੇ ਤੁਹਾਨੂੰ ਅੱਧੇ ਘੰਟੇ 'ਚ ਤੁਹਾਡੇ ਕੰਮ ਕਰਾ ਦਿੰਦੀ।
ਬਿਲਕੁਲ, ਬਹੁਤ ਈਜ਼ੀ ਆ।
ਹਾਂ,
ਤੁਸੀਂ ਇੱਕ ਦੁਕਾਨ ਤੋਂ ਦੂਜੀ ਦੁਕਾਨ ਜਾਣਾ, ਜੇ ਤੁਸੀਂ ਮਤਲਬ ਗੱਡੀ ਪਾਰਕਿੰਗ ਲਾ ਲਈ, ਪਹਿਲਾਂ ਤੁਸੀਂ ਪਾਰਕਿੰਗ ਤੋਂ ਬਾਜ਼ਾਰ ਤੱਕ ਤੁਰ ਕੇ ਜਾਓਗੇ, ਫਿਰ ਦੁਬਾਰਾ ਪਾਰਕਿੰਗ ਚ ਆਓਗੇ, ਫਿਰ ਗੱਡੀ ਚੁੱਕੋਗੇ, ਮਤਲਬ ਉਨੇ ਚਿਰ ਤਾਂ ਕੰਮ ਹੀ ਹੋ ਜਾਂਦਾ ਸਾਰਾ।
ਬਿਲਕੁਲ ਜੀ, ਨਾਲੇ ਕਾਲੀ ਐਕਟਿਵਾ ਤੁਹਾਨੂੰ ਦੁਕਾਨ ਦੇ ਮੂਹਰੇ ਲੈ ਜਾਂਦੀ, ਗੱਡੀ ਬਾਹਰ ਲਾ ਕੇ ਜਾਣੀ ਪੈਂਦੀ।
ਇਹ ਹਾਂ, ਗੱਡੀ ਬਾਹਰ ਲਾ ਕੇ ਪੈਂਦੀ ਆ।
ਕਿਉਂਕਿ ਜੇ ਤੁਸੀਂ ਅਸੀਂ ਜਗਰਾਉਂ ਤੋਂ ਆ, ਜਗਰਾਉਂ ਦਾ ਜੇ ਤੁਸੀਂ ਬਾਜ਼ਾਰ ਦੇਖੋ ਨਾ, ਗਲੀਆਂ ਇੰਨੀਆਂ ਇੰਨੀਆਂ ਕਿ ਜਿਵੇਂ ਪੁਰਾਣੇ ਜ਼ਮਾਨੇ ਦੀਆਂ ਸੀ, ਉਹ ਭੀੜੀਆਂ ਗਲੀਆਂ, ਤੇ ਉੱਥੇ ਐਕਟਿਵਾ ਹੀ ਜਾਂਦੀ ਆ ਫਿਰ।
ਹਾਂਜੀ ਹਾਂਜੀ, ਹਾਂ। ਜਦੋਂ ਅਸੀਂ ਹੁਣ calgary 'ਚ ਬੈਠੇ ਆ, ਕਾਲੀ ਐਕਟਿਵਾ ਵਾਲੀ ਬੀਬੀ ਨੇ ਆਉਣਾ, ਗਾਉਣਾ, ਉਹਨਾਂ ਨੇ ਬਾਰ-ਬਾਰ ਉਹ ਗਾਣਾ ਬੋਲਣਾ ਤੇ ਸਾਨੂੰ ਕਾਲੀ ਐਕਟਿਵਾ ਦੀ ਯਾਦ ਬੜੀ ਆਉਣੀ।
ਹਾਂਜੀ
ਜਿਹੜੇ ਇੱਥੇ ਰਹਿੰਦੇ ਨੇ, ਜਿਨ੍ਹਾਂ ਨੇ ਕਈ ਸਾਲਾਂ ਤੋਂ ਨਹੀਂ ਚਲਾਈ, ਉਹਨਾਂ ਲਈ ਕੋਈ ਅਰੇਂਜਮੈਂਟ ਹੈਗਾ ਆਉਣੀ ਕਾਲੀ ਐਕਟਿਵਾ ਵੀ ਨਾਲ?
ਬਿਲਕੁਲ ਤੁਸੀਂ ਸਹੀ, ਜਿਨ੍ਹਾਂ ਨੇ ਨਹੀਂ ਚਲਾਈ ਨਾ ਕਾਲੀ ਐਕਟਿਵਾ, ਤਾਂ ਫਿਰ ਤੁਸੀਂ ਉਹਦੇ ਸ਼ੋਅ ਤੇ ਆਇਓ, ਫਟਾਫਟ ਟਿਕਟਸ ਆਪਣੀਆਂ ਲੈ ਲਓ।
ਹੂੰ ਹੂੰ
ਅਸੀਂ ਉੱਥੇ ਕਾਲੀ ਐਕਟਿਵਾ ਵੀ ਲੈ ਕੇ ਆ ਰਹੇ ਹਾਂ। ਸੋ ਜਲਦੀ ਹੀ ਉਹਦੀ ਵੀਡੀਓ ਵੀ ਪਾਵਾਂਗੇ ਅਸੀਂ।
That's great. ਹੂੰ
ਹੁਣ ਉਹਦਾ ਕੱਪੜਾ ਕੁਪੜਾ ਮਾਰਿਆ ਉਹਦੇ ਤੇ ਕਿਉਂਕਿ ਵਿੰਟਰ ਸੀ, ਤੇ ਜਲਦੀ ਉਹਦੀ ਵੀਡੀਓ ਵੀ ਅਸੀਂ ਪਾਵਾਂਗੇ ਤੇ ਕਾਲੀ ਐਕਟਿਵਾ ਵੀ ਲੈ ਕੇ ਆ ਰਹੇ ਹਾਂ ਆਪਾਂ ਉੱਥੇ।
ਹਾਂ, ਕਿਆ ਬਾਤ ਹੈ, ਲਸ਼ਕਾ ਕੇ ਰੱਖਣੀ ਕਾਲੀ ਐਕਟਿਵਾ ਵੀ।
ਹਾਂਜੀ, ਬਿਲਕੁਲ ਬਿਲਕੁਲ।
ਭਾਜੀ, calgary ਦੇ ਵਿੱਚ ਜਿੰਨੇ ਵੀ ਪ੍ਰੋਗਰਾਮਸ ਹੁੰਦੇ ਆ, ਮੈਨੂੰ ਨਹੀਂ ਲੱਗਦਾ ਵੀ ਕੋਈ Punjab ਇੰਸ਼ੋਰੈਂਸ ਤੋਂ ਬਿਨਾਂ ਹੁੰਦਾ ਹੋਵੇ।
ਹਾਂਜੀ
ਜਦੋਂ ਤੁਸੀਂ ਸਪਾਂਸਰ ਕਰਦੇ ਆ ਕਿਸੇ ਪ੍ਰੋਗਰਾਮ ਨੂੰ ਤੇ ਸਭ ਤੋਂ ਪਹਿਲੀ ਚੀਜ਼ ਤੁਹਾਡੇ ਦਿਮਾਗ 'ਚ ਕੀ ਆਉਂਦੀ, ਕਿੱਦਾਂ ਦੇ ਸ਼ੋਜ਼ ਨੂੰ ਤੁਸੀਂ ਸਪਾਂਸਰ ਕਰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜੀ ਪਰਮਾਤਮਾ ਦਾ ਮਿਹਰ ਆ, ਆਪਣੀ calgary ਦੇ ਮਤਲਬ ਕਹਿ ਲਓ ਵੀ ਸਾਡੀ ਕਮਿਊਨਿਟੀ ਦਾ ਬਹੁਤ ਪਿਆਰ ਆ ਸਾਨੂੰ, ਤੇ ਉਹਦੇ ਕਰਕੇ ਚਲੋ ਇਨਵੋਲਵ ਹੋ ਜਾਈਦਾ। ਤੇ ਇੱਕ ਦਿਲੋਂ ਕੋਸ਼ਿਸ਼ ਹੁੰਦੀ ਹੈ ਵੀ ਗਿਵ, ਜਿਵੇਂ ਆਪਾਂ ਕਹਿੰਦੇ ਹਾਂ ਇੱਥੇ ਗੋਰਿਆਂ ਦਾ ਵਰਡ ਆ ਗਿਵਿੰਗ ਬੈਕ ਟੂ ਕਮਿਊਨਿਟੀ ਆਪਾਂ ਕਹਿੰਦੇ ਹਾਂ, ਹਨਾ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਕੰਸਟਰਕਟਿਵ ਤਰੀਕੇ ਨਾਲ ਅਸੀਂ ਕੁਛ ਗਿਵ ਬੈਕ ਕਰ ਸਕੀਏ, ਹਨਾ।
ਜੀ।
ਤਾਂ ਹੁਣ ਕਲਚਰ ਬਹੁਤ ਇੰਪੋਰਟੈਂਟ ਚੀਜ਼ ਆ ਆਪਣੇ, ਕਿਉਂਕਿ ਆਪਾਂ ਇੰਡੀਆ ਤੋਂ ਆ ਕੇ ਇੱਥੇ ਮਿਸ ਕਰਦੇ ਹਾਂ ਵੀ ਆਪਾਂ ਕਲਚਰ ਨਾਲ, ਖਾਸ ਕਰਕੇ ਬੱਚਿਆਂ ਦੇ ਮਾਮਲੇ 'ਚ ਕਹਿੰਦੇ ਵੀ ਕਲਚਰ ਨਾਲ ਨਹੀਂ ਜੁੜੇ ਹੋਏ।
ਹੂੰ ਹੂੰ ਹੂੰ
ਪਰ ਹੁਣ ਆਪਾਂ ਦੇਖਦੇ ਹਾਂ ਵੀ calgary ਦੇ ਵਿੱਚ ਬੜੇ ਸੋਹਣੇ ਮਤਲਬ ਵੀ ਆਪਣੀ ਅਕੈਡਮੀਜ਼ ਨੇ, ਬੜੇ ਸੋਹਣੇ ਬੱਚਿਆਂ ਨੂੰ ਮਤਲਬ ਟ੍ਰੇਨ ਕਰਦੇ ਨੇ, ਗਿੱਧਾ bhangra ਸਾਰਾ ਹੀ ਬੜਾ ਵਧੀਆ। ਬਾਕੀ ਇਹ calgary ਦਾ ਕਲਚਰਲ ਸੀਨ ਮੈਨੂੰ ਬਹੁਤ ਵਧੀਆ ਲੱਗਦਾ, ਬਹੁਤ ਕੁਛ ਬੱਚਿਆਂ ਲਈ ਹੈ ਇੱਥੇ।
ਹੂੰ ਜੀ ਬਿਲਕੁਲ।
ਤੇ ਨਾਲ ਦੀ ਨਾਲ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜੇ ਵਧੀਆ ਸਿੰਗਰ ਨੇ, ਵਧੀਆ ਆਪਣਾ ਮਤਲਬ ਕਿ ਕਲਚਰ ਦੇ ਵਿੱਚ ਰਹਿ ਕੇ ਜੋ ਆਪਣੀ ਮਤਲਬ ਸੱਭਿਅਕ ਰਹਿ ਕੇ ਕਿ ਵਧੀਆ ਪੇਸ਼ ਕਰਦੇ ਨੇ, ਹੈ ਨਾ, ਤਾਂ ਸਾਡੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਵੀ ਉਹਨਾਂ ਨੂੰ ਜਿੰਨਾ ਕੁ ਅਸੀਂ ਆਪਣੇ ਵੱਲੋਂ ਸਪੋਰਟ ਕਰ ਸਕੀਏ।
ਹੂੰ
ਤੇ ਨਾਲ ਦੀ ਨਾਲ ਇਹ ਆ ਵੀ ਆਪਣੀ ਕਮਿਊਨਿਟੀ ਲਈ ਵੀ ਵਧੀਆ ਇੱਕ ਐਂਟਰਟੇਨਮੈਂਟ ਚੀਜ਼ ਹੋ ਜਾਂਦੀ ਹੈ।
ਹੂੰ ਬਿਲਕੁਲ।
ਹੁਣ ਜਿਵੇਂ ਕਹਿ ਲਓ ਵੀ ਆਪਣੇ ਤੀਆਂ ਦੇ ਫੰਕਸ਼ਨ ਹੁੰਦੇ ਨੇ ਜਾਂ ਇੱਦਾਂ ਦੇ ਵਧੀਆ ਸਿੰਗਰ ਆਉਂਦੇ ਨੇ, Rupinder Handa ਜੀ ਵਰਗੇ, ਹੈ ਨਾ, ਤਾਂ ਉਹਦੇ ਨਾਲ ਬੜਾ ਵਧੀਆ ਮੌਕਾ ਮਿਲਦਾ।
ਹੂੰ ਹੂੰ ਜੀ।
ਅਤੇ ਖਾਸ ਕਰਕੇ ਜੇ ਲੇਡੀਜ਼ ਸ਼ੋਅ ਨੇ ਤਾਂ ਉਹ ਦੇਖਦੇ ਆ ਵੀ ਆਪਣੀਆਂ ਮਤਲਬ ਮਾਵਾਂ ਭੈਣਾਂ ਸਾਰੀਆਂ ਬੜਾ ਇੰਜੋਏ ਕਰਦੀਆਂ ਨੇ, ਸੋ ਉਹਨਾਂ ਲਈ ਵੀ ਇੱਕ ਸਟ੍ਰੈਸ ਚੋਂ ਨਿਕਲਣ ਦਾ ਰਾਹ ਬਣ ਜਾਂਦਾ, ਮਤਲਬ ਕਿਉਂਕਿ ਆਪਾਂ ਇੱਥੇ ਦੌੜ ਭੱਜ 'ਚ ਹੁੰਦੇ ਹਾਂ, ਚਲੋ ਕਦੇ ਮਹੀਨੇ ਬਾਅਦ ਇੱਦਾਂ ਦਾ ਕੋਈ ਫੰਕਸ਼ਨ ਆ ਜਾਂਦਾ ਤਾਂ ਚਲੋ ਮਨ ਖੁਸ਼ ਹੋ ਜਾਂਦਾ।
ਹੂੰ ਜੀ। ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ, ਤੁਹਾਡੀ ਗੱਲ ਠੀਕ ਹੈ ਕਿ ਕਲਚਰਲ ਸੀਨ calgary ਦਾ ਬਹੁਤ ਵਧੀਆ। ਇੰਨੀਆਂ ਤੀਆਂ ਮੈਂ ਕਦੇ ਭਾਜੀ Punjab ਨਹੀਂ ਵੇਖੀਆਂ ਜਿੰਨੀਆਂ ਮੈਂ ਪਿਛਲੇ ਸਾਲ calgary ਵੇਖੀਆਂ।
ਬਿਲਕੁਲ, ਮੈਂ ਇਹ ਚੀਜ਼ ਨੂੰ
ਬਿਲਕੁਲ।
ਲਵਪ੍ਰੀਤ ਭੈਣ ਜੀ, ਮੈਂ ਨਾ ਜੱਸੀ ਭਾਜੀ ਨਾਲ ਹੁਣੇ ਗੱਲ ਕਰਨ ਡਈ ਸੀ ਤੇ ਬੜੀਆਂ ਗੱਲਾਂ ਉਹ ਕਹਿੰਦੇ ਵੀ ਭੈਣ ਜੀ ਆਉਣਗੇ ਤੇ ਦੱਸਣਗੇ, ਭੈਣ ਜੀ ਆਉਣਗੇ ਤੇ ਦੱਸਣਗੇ, ਭੈਣ ਜੀ ਇੱਥੇ ਆ ਗਏ ਨੇ। ਮੈਨੂੰ ਇਹ ਦੱਸੋ ਕਿ ਜਿਹੜੀਆਂ ਬੀਬੀਆਂ ਨੇ ਉੱਥੇ ਜਾਣਾ, ਇੱਕ ਤਾਂ ਉਹਨਾਂ ਲਈ ਸਪੈਸ਼ਲ ਕੀ ਆ ਤੇ ਇੱਕ ਕੋਈ ਡਰੈਸ ਕੋਡ ਆ ਕਿ ਜਾਂ ਫਿਰ ਜਿੱਦਾਂ ਮਰਜ਼ੀ ਚੱਲ ਜਾਈਏ?
ਨਹੀਂ ਜੀ, ਕੋਈ ਵੀ ਡਰੈਸ ਕੋਡ ਨਹੀਂ ਹੈ। ਡਰੈਸ ਕੋਡ ਆਪਾਂ ਆਲਰੇਡੀ ਕੀ ਕਹਿੰਦੇ ਕੰਮਾਂ ਤੇ ਹੁੰਦਾ, ਕਿਵੇਂ ਹੁੰਦਾ, ਉਹ ਤਾਂ ਆਪਾਂ ਫੋਲੋ ਕਰਦੇ ਹੀ ਰਹਿੰਦੇ ਆ।
ਹੂੰ ਹੂੰ ਬਿਲਕੁਲ।
ਸੋ ਕੋਈ ਡਰੈਸ ਕੋਡ ਨਹੀਂ, ਜੋ ਤੁਹਾਡਾ ਦਿਲ ਕਰਦਾ। ਮੈਂ ਜਿਵੇਂ ਪਹਿਲਾਂ ਵੀ ਗੱਲ ਕਰ ਰਹੀ ਸੀ ਕਿ ਹੁਣ ਮੋਸਟਲੀ ਜਿਵੇਂ ਜਿਹੜੇ ਲੋਕ ਇੰਡੀਆ ਨੂੰ ਗਏ ਹੁੰਦੇ ਆ, ਬੈਕ ਆਉਣਾ ਸ਼ੁਰੂ ਹੋ ਜਾਂਦੇ ਆ ਅਪ੍ਰੈਲ ਤੱਕ ਮੋਸਟਲੀ, ਕਿਉਂਕਿ ਉੱਥੇ ਗਰਮੀ ਹੋਣ ਲੱਗ ਜਾਂਦੀ ਹੈ, ਬੈਕ ਆ ਜਾਂਦੇ ਆ।
ਹੂੰ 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 ਹੂੰ
ਸੋ 19th ਅਪ੍ਰੈਲ ਨੂੰ, ਹਾਂ, 19 ਅਪ੍ਰੈਲ ਨੂੰ ਉਹ ਸ਼ੋਅ ਜਿਹੜਾ ਇਹ ਹੈਗਾ ਇਹ, ਤੇ ਉਦੋਂ ਤੱਕ ਮੁੜੇ ਆਉਣਾ ਆ, ਸੂਟ ਵੀ ਤੁਹਾਡੇ ਨਵੇਂ ਆ ਗਏ ਹੋਣੇ ਆ।
ਨਵੇਂ ਨਵੇਂ ਸੂਟ ਵੀ ਲਿਆਉਣੇ ਉਹਨਾਂ। ਹਾਂ ਹਾਂ ਹੂੰ
ਤੇ ਜੇ ਨਹੀਂ ਵੀ ਆਏ ਤਾਂ ਆਪਣੇ ਤਾਂ ਹੁਣ ਉਹੀ ਕਲਚਰ ਦੀ ਜੇ ਗੱਲ ਕਰੀ, ਇੰਡੀਅਨ ਸਟੋਰ ਆ ਜਿਹੜੇ ਆਪਣੇ calgary ਦੇ ਵਿੱਚ ਵੀ ਇੰਡੀਅਨ ਸੂਟਾਂ ਵਾਲੇ ਸਟੋਰ, ਸਾਡਾ Punjab ਇੰਸ਼ੋਰੈਂਸ ਦਾ ਜਿਹੜਾ ਸਿਟੀਸਕੇਪ ਵਾਲਾ ਪਲਾਜ਼ਾ ਹੈਗਾ, ਮੈਨੂੰ ਲੱਗਦਾ 7 ਤਾਂ ਉੱਥੇ ਜੁਐਲਰ ਨੇ, ਹਨਾ, ਗੋਲਡ ਦੀ ਜੁਐਲਰੀ ਉੱਥੇ ਇੰਨੀ ਤੁਸੀਂ ਲੈ ਸਕਦੇ ਹੋ, ਜਾਂ ਦੂਸਰੀ ਆਰਟੀਫਿਸ਼ੀਅਲ ਵੀ, ਤੇ ਉੱਥੇ ਸੂਟਾਂ ਵਾਲੇ ਜਿੰਨੇ ਫੇਮਸ ਸੂਟਾਂ ਵਾਲੇ ਸਟੋਰ ਆ ਸਾਰੇ ਉੱਥੇ ਹੈਗੇ ਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਤੁਸੀਂ ਇੱਥੋਂ ਵੀ ਸੂਟ ਲੈ ਸਕਦੇ ਹੋ, ਬਾਕੀ ਇੰਡੀਆ ਤੋਂ ਵੀ ਆ ਗਏ ਹੋਣੇ ਆ ਤੁਹਾਡੇ ਸੂਟ।
ਜੀ ਬਿਲਕੁਲ।
ਸੋ ਜੋ ਤੁਸੀਂ ਚਾਹੋ ਉਹ ਪਾ ਕੇ ਆ ਸਕਦੇ ਹੋ। ਸਪੈਸ਼ਲ ਇਹ ਹੈਗਾ ਹੈ ਕਿ Rupinder Handa ਜੀ ਦੇ ਨਾਲ ਵੀ ਤੁਹਾਨੂੰ ਚਾਂਸ ਮਿਲੇਗਾ ਉਸ ਦਿਨ, ਤੁਸੀਂ ਕਾਲੀ ਐਕਟਿਵਾ ਲਾਈਵ ਦੇ ਉੱਪਰ ਤੁਸੀਂ ਡਾਂਸ ਕਰ ਸਕਦੇ ਹੋ।
ਕਿਆ ਬਾਤ ਹੈ।
ਤੇ ਬਾਕੀ ਸਟਾਲਸ ਕਾਫੀ ਹੈਗੀਆਂ ਉੱਥੇ, ਜਿਵੇਂ ਆਹ ਫੂਡ ਦੀਆਂ ਸਟਾਲਸ, ਗੋਲ ਗੱਪਿਆਂ ਦੀਆਂ, ਮਹਿੰਦੀ ਦੀਆਂ, ਜੁਐਲਰੀ ਦੀਆਂ, ਬਹੁਤ ਸਾਰੀਆਂ ਸਟਾਲਸ ਹੈਗੀਆਂ ਨੇ।
ਹੂੰ ਹੂੰ
ਸੋ ਕਾਫੀ ਕੁਝ ਜਿਹੜਾ ਦੇਖਣ ਨੂੰ ਮਿਲੇਗਾ। ਬਾਕੀ ਮੈਗਨੋਲੀਆ ਹਾਲ ਦੇ ਵਿੱਚ ਹੋ ਰਿਹਾ, ਉਹਨਾਂ ਦਾ ਸਾਊਂਡ ਸਿਸਟਮ ਬਹੁਤ ਵਧੀਆ। ਮੈਨੂੰ ਸਿੰਗਿੰਗ ਸ਼ੋਜ਼ ਦੇ ਲਈ ਜੇ ਆਪਾਂ ਨਾਰਥ ਈਸਟ ਦੇ ਵਿੱਚ ਕਰਨਾ ਹੋਵੇ ਤਾਂ ਮੈਨੂੰ ਬੜਾ ਵਧੀਆ ਲੱਗਦਾ ਉਹਨਾਂ ਦਾ ਸਾਊਂਡ ਦਾ ਕਾਫੀ ਵਧੀਆ ਹੈਗਾ ਆ।
ਹੂੰ ਹਾਲ ਦੀ ਕਪੈਸਿਟੀ ਬਾਰੇ ਵੀ ਥੋੜਾ ਜਿਹਾ ਭਾਜੀ ਤੁਸੀਂ ਦੱਸੋ।
ਹਾਂਜੀ, ਜਿੰਨਾ ਕੁ ਪੁਰਾਣੇ ਫੰਕਸ਼ਨ ਆ, ਮੈਨੂੰ ਐਗਜ਼ੈਕਟ ਤਾਂ ਨਹੀਂ ਯਾਦ, ਪਰ ਮੈਨੂੰ ਜਿੰਨਾ ਕੁ ਯਾਦ ਆ ਵੀ ਅਬਾਊਟ 800 ਤੋਂ $1000, 1000 ਪਰਸਨ ਦੀ ਕਪੈਸਿਟੀ ਹੈਗੀ ਹੈ ਜਦੋਂ ਆਪਾਂ ਸਿੰਪਲ ਚੇਅਰਾਂ ਲਾਉਂਦੇ ਆ। ਜਦੋਂ ਆਪਾਂ ਜਿਵੇਂ ਦੂਜੇ ਪਾਰਟੀ ਫੰਕਸ਼ਨ ਹੁੰਦੇ ਨੇ, ਕੋਈ ਮੈਰਿਜ ਦਾ ਜਾਂ ਰਿਸੈਪਸ਼ਨ ਦਾ, ਉਦੋਂ ਗੋਲ ਟੇਬਲ ਲਾਉਂਦੇ ਨੇ, ਉਦੋਂ ਮੇਰੇ ਖਿਆਲ ਨਾਲ ਉਹਨਾਂ ਦੀ 600 ਹੁੰਦੀ ਹੈ। ਪਰ ਆਪਾਂ ਕਿਉਂਕਿ ਸਿੰਪਲ ਚੇਅਰਾਂ ਲਾਉਣੀਆਂ ਤਾਂ ਆਪਣੀ ਅਰਾਊਂਡ 1000 ਕੁ ਦੇ ਨੇੜੇ ਤੇੜੇ ਕਪੈਸਿਟੀ ਹੋ ਜਾਂਦੀ ਹੈ ਮੈਗਨੋਲੀਆ ਦੀ।
ਜੀ ਭੈਣ ਜੀ, ਜਿਹੜੇ ਅਸੀਂ ਪੰਜਾਬੀ ਹੁੰਦੇ ਆ ਨਾ, ਅਸੀਂ ਆਪਣੀ ਮਰਜ਼ੀ ਕਰਨ ਨੂੰ ਬਾਜ ਨਹੀਂ ਆਉਂਦੇ। ਜੇ ਡੀਜੇ ਲੱਗਾ ਹੋਵੇ ਵਿਆਹ ਤੇ, ਅਸੀਂ ਕਹਿੰਦੇ ਬੰਦ ਕਰੋ, ਅਸੀਂ ਬੋਲੀਆਂ ਪਾਉਣੀਆਂ।
ਹਾਂ
ਸਿੰਗਰ ਲੱਗਾ ਹੋਵੇ, ਅਸੀਂ ਕਹਿੰਦੇ ਅਸੀਂ ਆਪਣੇ ਗਾਣਿਆਂ ਤੇ ਡਾਂਸ ਕਰਨਾ।
ਜੀ।
ਉੱਥੇ ਕਿਦਾਂ ਦਾ ਅਰੇਂਜਮੈਂਟ ਹੈ? Rupinder Handa ਦੇ ਗਾਣਿਆਂ ਤੇ ਡਾਂਸ ਕਰਨਾ ਜਾਂ ਬਾਅਦ ਚੋਂ ਡੀਜੇ ਨਾਲ ਅਸੀਂ ਨੱਚ ਟੱਪ ਸਕਦੇ?
ਇਹ ਜ਼ਿਆਦਾ ਹੈਗਾ ਜੀ ਲਾਈਵ ਸ਼ੋਅ ਹੈਗਾ ਇਹ।
ਹੂੰ
ਆਪਾਂ ਜਿਵੇਂ ਡੀਜੇ ਵਾਲੇ ਵੀ ਆਪਣੇ ਬਹੁਤ ਸ਼ੋਅ ਇੱਥੇ ਹੁੰਦੇ ਹੈਗੇ ਆ, ਤਾਂ ਉੱਥੇ ਬੋਲੀਆਂ ਵੀ ਆਪਾਂ Rupinder Handa ਦੇ ਨਾਲ ਉਹ ਵੀ ਪਾਏਗੀ, ਆਪਾਂ ਵੀ ਪਾਵਾਂਗੇ।
ਹੂੰ
ਸੋ ਬੋਲੀਆਂ ਵੀ ਹੋਣਗੀਆਂ, ਸਾਰਾ ਕੁਝ ਹੋਵੇਗਾ, ਸਾਰਾ ਕੁਝ ਮਿਕਸਡ ਹੀ ਹੋਵੇਗਾ।
ਹੂੰ
ਸੋ ਉਹਦੇ ਵਿੱਚ ਇਹ ਹੋ ਜਾਂਦਾ ਹੈਗਾ ਹੈ ਕਿ ਜਦੋਂ ਡੀਜੇ ਹੁੰਦਾ ਉਦੋਂ ਤਾਂ ਫਿਰ ਸਿਰਫ ਆਪਾਂ ਉਹੀ ਹੁੰਦਾ ਕਿ ਜਿਨ੍ਹਾਂ ਨੇ ਬਸ ਡੀਜੇ ਤੇ ਨੱਚਣਾ ਹੁੰਦਾ, ਬਸ ਉਨੇ ਕੁ ਜਾਣੇ ਹੀ ਹੁੰਦੇ ਆ।
ਹੂੰ
ਪਰ ਇਹ ਕਿਉਂਕਿ ਲਾਈਵ ਸਿੰਗਿੰਗ ਹੋ ਰਹੀ ਆ, ਹਰ ਤਰ੍ਹਾਂ ਦਾ ਗਾਣਾ ਹੋਊਗਾ ਇੱਥੇ। ਮਾਵਾਂ ਲਈ ਵੀ ਗਾਣੇ ਹੈਗੇ ਆ Rupinder Handa ਦੇ, ਭੈਣਾਂ ਲਈ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਗਾਣੇ ਹੋਣਗੇ।
ਹੂੰ She is actually a good singer.
Very good singer, ਹਾਂਜੀ।
ਹੂੰ
ਚਲੋ ਕਾਲੀ ਐਕਟਿਵਾ ਤਾਂ ਹੁਣ ਫੇਮਸ ਹੋਇਆ, ਪਰ ਜਦੋਂ ਨਾ ਉਹਨਾਂ ਦਾ ਸੀਗਾ ਕੁੜਤੀ ਤੇਰੀ ਦਾ ਮੈਨੂੰ ਲਟਕਣਾ, ਮੈਂ ਜਦੋਂ ਉਦੋਂ ਵੀ ਸੁਣਦੀ ਹੁੰਦੀ ਸੀ ਨਾ, ਮੈਨੂੰ ਇਹ ਲਾਈਨਾਂ ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ।
ਹੂੰ ਬਿਲਕੁਲ, ਹਾਂ, ਆਵਾਜ਼ ਬੜੀ ਸੋਹਣੀ ਹੈ ਇਹਨਾਂ ਦੀ।
ਬਹੁਤ ਸੋਹਣੀ ਆਵਾਜ਼ ਤੇ ਗਾਣੇ ਬੜੇ ਸਾਫ਼ ਸੁਥਰੇ, ਬਹੁਤ ਹੀ ਵਧੀਆ ਸਿੰਗਰ ਨੇ ਇਹ।
ਹਾਂ ਜੀ, ਹੂੰ, ਬਿਲਕੁਲ। ਹੂੰ ਹੂੰ ਹੂੰ
ਤੇ ਹਰ ਤਰ੍ਹਾਂ ਦੇ ਜਿਵੇਂ ਗਾਣੇ ਹੋਣਗੇ ਤੇ ਨੱਚਣ ਗਾਉਣ ਦਾ ਪੂਰਾ, ਬੋਲੀਆਂ ਆਪਾਂ ਵੀ ਪਾਵਾਂਗੇ ਤੇ ਉਹ ਵੀ ਪਾਉਣਗੇ
ਇੱਕ ਦਿਨ ਨਾ ਮੈਂ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖ ਰਹੀ ਸੀ, ਤੁਸੀਂ ਕਿਸੇ ਕੰਟੈਸਟ ਦੀ ਗੱਲ ਕਰ ਰਹੇ ਸੀ, ਉਹ ਵੀ ਦੱਸ ਦਿਓ।
ਜੀ। ਕੰਟੈਸਟ ਜਿਹੜਾ ਹੈਗਾ ਇਹ ਅਸੀਂ ਐਜ਼ ਏ ਪ੍ਰੈਜ਼ੈਂਟਿੰਗ ਸਪਾਂਸਰ ਤਾਂ ਅਸੀਂ ਸੋਚਿਆ ਕਿ ਕੁਛ ਨਾ ਕੁਛ ਨਵਾਂ ਕੀਤਾ ਜਾਵੇ। ਅਸੀਂ ਪਹਿਲਾਂ ਮਿਸ ਪੂਜਾ ਦਾ ਸ਼ੋਅ ਕਰਵਾਇਆ ਸੀ, ਤਾਂ ਉਦੋਂ ਵੀ ਇਹ ਕੰਟੈਸਟ ਅਸੀਂ ਸਟਾਰਟ ਕੀਤਾ, ਸਾਨੂੰ ਬੜਾ ਸੋਹਣਾ ਹੰਗਾਰਾ ਜਿਹੜਾ ਮਿਲਿਆ ਸੀਗਾ।
ਹੂੰ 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 ਜੀ।
ਸੋ ਇਸ ਵਾਰੀ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਾਲੀ ਐਕਟਿਵਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ, ਤਾਂ ਅਸੀਂ ਇਹੀ ਕੰਟੈਸਟ ਜਿਹੜਾ ਸਟਾਰਟ ਕੀਤਾ ਹੈਗਾ ਕਿ ਤੁਸੀਂ ਕਾਲੀ ਐਕਟਿਵਾ ਵਾਲਾ ਜਿਹੜਾ Song ਆ ਉਹਦੇ ਜਿਹੜੇ ਸਿਗਨੇਚਰ ਸਟੈਪ ਕਹਿ ਲਓ ਤੁਸੀਂ, ਹੈ ਨਾ, ਉਹ ਵਾਲੇ ਜਿਹੜੇ ਸਟੈਪ ਹੈਗੇ, ਜਾਂ ਤੁਸੀਂ ਆਪਣੇ ਨਵੇਂ ਸਟੈਪ ਵੀ ਤੁਸੀਂ ਕਰ ਸਕਦੇ ਹੈਗੇ ਹੋ, ਉਹ ਵਾਲੇ ਸਟੈਪਸ ਦੀ ਇੱਕ ਸਾਨੂੰ ਵੀਡੀਓ ਬਣਾ ਕੇ ਭੇਜਣੀ ਹੈਗੀ ਆ।
ਹੂੰ ਹੂੰ
ਅਸੀਂ ਪੇਜ ਵੀ ਮੈਂਸ਼ਨ ਕੀਤੇ ਸੀਗੇ, ਇੱਕ ਤਾਂ ਅੰਬਰਸਰੀ ਤੜਕਾ ਪ੍ਰੋਡਕਸ਼ਨ, Punjab ਇੰਸ਼ੋਰੈਂਸ Calgary ਤੇ ਲਵ ਸਿੱਧੂ ਟਾਕਸ ਦੇ ਤਿੰਨੋਂ ਪੇਜਾਂ ਨੂੰ ਟੈਗ ਕਰਕੇ ਤੁਸੀਂ ਸਾਡੇ ਨਾਲ ਕਲੈਬ ਕਰਕੇ ਵੀਡੀਓ ਬਣਾ ਕੇ ਸਾਨੂੰ ਭੇਜਣੀ ਹੈਗੀ ਆ।
ਜੀ। ਹੂੰ
ਸੋ ਜਿਹੜੀ ਵੀਡੀਓ ਤੇ ਸਭ ਤੋਂ ਵੱਧ ਲਾਈਕਸ ਆਉਣਗੇ, ਉਹ ਜਿਹੜੇ ਹੋਣਗੇ ਉਹਨਾਂ ਨੂੰ ਮਿਲੇਗਾ ਮੌਕਾ Rupinder Handa ਨਾਲ ਮੀਟ ਐਂਡ ਗ੍ਰੀਟ ਦਾ। ਸੋ ਕਿਉਂਕਿ ਉਹਨਾਂ ਨੇ 2 ਦਿਨ ਪਹਿਲਾਂ ਹੀ ਆਪਣੇ ਕੋਲੇ calgary ਦੇ ਵਿੱਚ ਆ ਜਾਣਾ ਹੈਗਾ, ਸੋ ਫਿਰ ਉਹ ਜਿਹੜੇ ਵੀ ਵਿਨਰ ਹੋਣਗੇ ਉਹਨਾਂ ਨੂੰ ਮੀਟ ਐਂਡ ਗ੍ਰੀਟ Rupinder Handa ਜੀ ਦੇ ਨਾਲ ਕਰਵਾਇਆ ਜਾਏਗਾ।
ਹੂੰ ਹੂੰ ਵਿਨਰ ਇੱਕੋ ਹੀ ਹੋਣਾ?
ਵਿਨਰ ਬਾਕੀ ਆਪਾਂ ਦੇਖਦੇ ਹਾਂ ਰਿਸਪੌਂਸ ਕਿੱਦਾਂ ਦਾ ਹੁੰਦਾ ਹੈਗਾ। ਫਿਲਹਾਲ ਤਾਂ ਇੱਕ ਹੀ ਵਿਨਰ ਹੋਣਾ, ਬਟ ਹੋ ਸਕਦਾ ਇਸ ਰਿਸਪੌਂਸ ਬਹੁਤ ਵਧੀਆ ਆ ਗਿਆ ਤਾਂ ਦੋ ਵਿਨਰ ਵੀ ਕੱਢ ਦਈਏ।
ਵਿਨਰ ਤੋਂ ਮੈਨੂੰ ਚੇਤਾ ਆਇਆ ਕਿ ਆਮ ਤੌਰ ਤੇ ਜਿੰਨੇ ਵੀ ਪ੍ਰੋਗਰਾਮਸ ਹੁੰਦੇ ਉਹਨਾਂ ਵਿੱਚ ਕੰਟੈਸਟ ਕੋਈ ਨਾ ਕੋਈ ਪ੍ਰਾਈਜ਼ ਜੇ ਉਹ ਗਿਫਟ ਕਾਰਡ ਅਸੀਂ ਹੁੰਦੇ ਆ, ਇਹਦੇ ਵਿੱਚ ਕੀ ਕੀ ਆ?
ਹਾਂਜੀ। ਸੋ ਇਹਦੇ ਵਿੱਚ ਹੈਗਾ, ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤੁਸੀਂ ਕੰਟੈਸਟ ਪਾਰਟਿਸਿਪੇਟ ਕਰਦੇ ਹੈਗੇ ਹੋ, ਜਿਹੜਾ ਵੀ ਉਹਦੇ ਵਿੱਚ ਵਿਨ ਕਰਦਾ ਹੈਗਾ ਉਹਨੂੰ Rupinder Handa ਨਾਲ ਮਿਲਣ ਦਾ ਮੌਕਾ ਮਿਲੇਗਾ।
ਹੂੰ ਹੂੰ
ਦੂਸਰਾ, ਅਸੀਂ Punjab ਇੰਸ਼ੋਰੈਂਸ ਵੱਲੋਂ ਤੇ ਲਵ ਸਿੱਧੂ ਟਾਕਸ ਜਿਹੜਾ ਮੇਰਾ YouTube channel ਹੈਗਾ, ਉਹਦੇ ਵੱਲੋਂ ਵੀ ਅਸੀਂ ਗਿਫਟ ਕਾਰਡਸ ਵੀ ਕੱਢ ਰਹੇ ਹੈਗੇ ਆ। ਸੋ ਬਾਕੀ ਵੀ ਸਾਡੇ ਸਪਾਂਸਰਸ ਜਿਹੜੇ ਜੱਸੀ ਵੀਰ ਜੀ ਸਾਨੂੰ ਦੱਸ ਰਹੇ ਸੀਗੇ ਕਿ ਹੋਰ ਵੀ ਸਪਾਂਸਰਸ ਕਈ ਹੈਗੇ ਆ ਜਿਹੜੇ ਕਹਿ ਰਹੇ ਆ ਕਿ ਅਸੀਂ ਆਪਣੇ ਗਿਫਟ ਕੱਢਣੇ ਹੈਗੇ ਆ ਉੱਥੇ। ਸੋ ਅਪਡੇਟ ਆਪਾਂ ਸੋਸ਼ਲ ਮੀਡੀਆ ਤੇ ਵੀ ਨਾਲ ਦੀ ਨਾਲ ਕਰਦੇ ਰਵਾਂਗੇ, ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਦਾ ਜਾਵੇਗਾ ਕਿ ਕਿਹੜੀ ਚੀਜ਼ ਫਾਈਨਲ ਹੋ ਰਹੀ ਹੈਗੀ ਆ।
ਹੂੰ
ਬਟ ਹਾਂਜੀ, Punjab ਇੰਸ਼ੋਰੈਂਸ ਤੇ ਲਵ ਸਿੱਧੂ ਟਾਕਸ ਵੱਲੋਂ ਗਿਫਟ ਕਾਰਡਸ ਜ਼ਰੂਰ ਉੱਥੇ ਕੱਢੇ ਜਾਣਗੇ।
ਜੀ। ਲਾਸਟ ਬਟ not least, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ, ਸਾਡਾ ਟਿਕਟਸ ਦੇ ਉੱਪਰ ਥੋੜ੍ਹੇ ਟਾਈਮ ਲਈ ਅਸੀਂ Punjab ਇੰਸ਼ੋਰੈਂਸ ਵੱਲੋਂ ਜੱਸੀ ਭਾਜੀ ਉਹਨਾਂ ਰਿਕੁਐਸਟ ਕੀਤੀ ਸੀਗੀ, ਉਹਨਾਂ ਨੇ $35 ਦੀ ਟਿਕਟ ਰੱਖੀ ਹੈ, ਪਰ ਜੇ ਤੁਸੀਂ Punjab ਇੰਸ਼ੋਰੈਂਸ 'ਤੇ ਆ ਕੇ ਟਿਕਟ ਲਓਗੇ ਤਾਂ ਤੁਹਾਨੂੰ $25 ਦੀ ਦਿੱਤੀ ਜਾਏਗੀ, ਪਰ ਉਹ ਲਿਮਟਿਡ ਟਿਕਟਸ ਨੇ, ਸਾਰੀਆਂ ਨਹੀਂ ਹੈ।
ਹੂੰ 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 ਅੱਛਾ।
ਫਿਰ ਇਸ ਹਿਸਾਬ ਨਾਲ ਜ਼ਿਆਦਾ ਬੋਝ ਪੈ ਜਾਣਾ ਜੱਸੀ ਵੀਰ 'ਤੇ। ਤਾਂ ਮੈਂ ਕਹੂੰਗਾ ਵੀ ਜੇ ਤੁਸੀਂ ਟਿਕਟ ਲੈਣਾ ਚਾਹੁੰਦੇ ਹੋ, Punjab ਇੰਸ਼ੋਰੈਂਸ 'ਤੇ ਆ ਕੇ ਤੁਹਾਨੂੰ $35 ਦੀ ਟਿਕਟ $25 ਦੀ ਪਏਗੀ, ਤਾਂ ਸਾਨੂੰ ਕੰਟੈਕਟ ਕਰਕੇ ਸਾਡੇ ਆਫਿਸ ਆ ਕੇ ਤੁਸੀਂ ਟਿਕਟ ਪਿਕ ਕਰ ਸਕਦੇ ਹੋ।
ਹਾਂ
ਅਤੇ ਮੇਰਾ ਇਹੀ ਹੈ, ਕਿਉਂਕਿ ਅਸੀਂ ਲਾਸਟ ਈਅਰ ਸ਼ੋਅ ਕਰਾਇਆ ਸੀਗਾ ਮਿਸ ਪੂਜਾ ਅਤੇ ਵੀਰ ਦਵਿੰਦਰ ਵੀਰ ਜੀ ਦਾ, ਤਾਂ ਸਾਨੂੰ ਬਹੁਤ ਲੋਕਾਂ ਨੂੰ ਡੋਰ ਤੋਂ ਮੋੜਨਾ ਪੈ ਗਿਆ ਸੀਗਾ, ਕਿਉਂਕਿ ਹਾਲ ਦੀ ਕਪੈਸਿਟੀ ਹੁੰਦੀ ਹੈ, ਉਹਦੀ ਲਿਮਿਟ ਹੁੰਦੀ ਆ।
ਜੀ। ਹੂੰ
ਸੋ ਮੇਰਾ ਇਹ ਆ ਕਿ ਤੁਸੀਂ ਟਿਕਟ ਜ਼ਰੂਰ ਲੈ ਲਓ, ਕਿਉਂਕਿ ਸਾਡੀਆਂ ਲਿਮਿਟਡ ਟਿਕਟਸ ਨੇ। ਇੱਕ ਵਾਰੀ ਟਿਕਟ ਸਾਡੀਆਂ ਚਲੀਆਂ ਗਈਆਂ ਤਾਂ ਕਿਉਂਕਿ ਫਿਰ ਹਾਲ ਦੀ ਰਿਕੁਆਇਰਮੈਂਟ ਹੁੰਦੀ ਆ, ਉਹਨਾਂ ਦੀਆਂ ਆਪਣੀਆਂ ਮਤਲਬ ਉਹਨਾਂ 'ਤੇ ਆਪਣੇ ਕਹਿ ਲਓ ਵੀ ਰਿਸਟ੍ਰਿਕਸ਼ਨ ਹੁੰਦੀਆਂ ਨੇ, ਜਿਵੇਂ ਫਾਇਰ ਡਿਪਾਰਟਮੈਂਟ ਵੱਲੋਂ ਹੁੰਦੀਆਂ ਕਿ ਇਸ ਤੋਂ ਵੱਧ ਨਹੀਂ ਤੁਸੀਂ ਐਂਟਰ ਕਰਾ ਸਕਦੇ।
ਰਿਸਟ੍ਰਿਕਸ਼ਨਸ ਉਹਨਾਂ ਦੀਆਂ ਹੁੰਦੀਆਂ। ਯਾ
ਤਾਂ ਉਹਦੇ ਕਰਕੇ ਮੇਰਾ ਇਹ ਕਿ ਵੇਟ ਨਾ ਕਰੋ, ਕਿਉਂਕਿ ਕਾਲੀ ਐਕਟਿਵਾ ਆ ਰਹੀ ਆ ਤੇ ਛੇਤੀ ਛੇਤੀ ਉਹਦੀ ਸਵਾਰੀ
ਹੂੰ ਜੀ।
ਜੀ,
ਕਰੋ।
ਭੈਣ ਜੀ, ਬੀਬੀਆਂ ਨੂੰ ਬੀਬੀਆਂ ਦੀ ਰਗ ਪਤਾ ਹੁੰਦੀ ਹੈ,
ਤੇ
ਹਾਂਜੀ,
ਕਿੰਨਾ ਕੁ ਰਿਸਪੌਂਸ ਆ ਰਿਹਾ ਪ੍ਰੋਗਰਾਮ ਦਾ?
ਮੈਂ ਉਹੀ ਦੱਸਣ ਲੱਗੀ ਸੀਗੀ, ਜਿਵੇਂ ਜੱਸੀ ਵੀਰ ਜੀ ਨਾਲ ਵੀ ਹੁਣੇ ਗੱਲ ਹੋ ਰਹੀ ਸੀਗੀ ਕਿ ਕਹਿੰਦੇ ਵੀ ਇਹ ਕਿਉਂਕਿ ਇਹਨਾਂ ਦਾ ਕੰਮ ਹੈਗਾ ਰੈਸਟੋਰੈਂਟ ਦਾ, ਰਾਤ ਨੂੰ 2:30 ਵਜੇ ਤੱਕ ਕਹਿੰਦੇ ਅਸੀਂ ਕੰਮ ਤੇ ਹੁੰਦੇ ਹਾਂ, ਤਾਂ ਸਵੇਰੇ ਥੋੜ੍ਹਾ ਜਿਹਾ ਲੇਟ ਉੱਠਦੇ, ਪਰ ਕਹਿੰਦੇ ਅੱਜ ਸਾਡਾ ਇੰਨਾ ਫੋਨ ਵੱਜ ਰਿਹਾ ਕਿ ਅਸੀਂ ਸਵੇਰੇ ਹੀ ਉੱਠ ਜਾਂਦੇ ਹਾਂ।
ਹੂੰ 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 ਅੱਛਾ।
ਬਹੁਤ ਸੋਹਣਾ ਰਿਸਪੌਂਸ ਆ ਰਿਹਾ, ਕਾਫੀ ਟਿਕਟਸ ਆ ਜਿਹੜੀਆਂ ਚਲੀਆਂ ਗਈਆਂ। ਤੇ ਅਸੀਂ ਜਿਵੇਂ ਐਜ਼ ਏ ਸਪਾਂਸਰ ਅਸੀਂ ਆਉਂਦੇ ਹਾਂ, ਜਿੱਦਾਂ calgary 'ਚ ਸ਼ੋਅ ਹੁੰਦੇ ਨਾ, ਸਾਨੂੰ ਸਾਰੇ ਸ਼ੋਅ ਦੀਆਂ ਕਾਲ ਸਾਡੇ Punjab ਇੰਸ਼ੋਰੈਂਸ ਆਫਿਸ ਆਉਂਦੀਆਂ ਰਹਿੰਦੀਆਂ। ਸਾਰਿਆਂ ਨੂੰ ਲੱਗਦਾ ਕਿ ਸਾਰੇ ਸ਼ੋਅ ਅਸੀਂ ਕਰਾਉਂਦੇ ਹਾਂ, ਕਿ ਜੀ ਤੁਸੀਂ ਆਹ ਸ਼ੋਅ ਕਰਾ ਰਹੇ ਹੋ, ਇਹਦੀਆਂ ਟਿਕਟਸ, ਫਿਰ ਅਸੀਂ ਨੰਬਰ ਦੇ ਦਿੰਦੇ ਹੁੰਦੇ ਹਾਂ ਕਿ ਅਸੀਂ ਤਾਂ ਐਜ਼ ਏ ਸਪਾਂਸਰ ਆ ਰਹੇ ਹੈਗੇ ਆ।
ਹੂੰ ਹੂੰ ਹਾਂ ਹੂੰ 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 ਹੂੰ
ਸੋ ਹੁਣ ਵੀ ਇਹ ਹੋ ਰਿਹਾ, ਸਾਨੂੰ ਸਾਡੇ ਆਫਿਸ ਦੇ ਵਿੱਚ ਵੀ ਅੱਜ ਹੀ ਮੈਂ ਇਹਨਾਂ ਨੂੰ ਵੀਰ ਜੀ ਨੂੰ ਨੰਬਰ ਭੇਜ ਕੇ ਹਟੀ ਸੀਗੀ ਕਿ ਸਾਨੂੰ ਟਿਕਟਸ ਦੇ ਲਈ ਕਾਲਸ ਆ ਰਹੀਆਂ ਆਫਿਸ ਦੇ ਵਿੱਚ ਵੀ।
ਹੂੰ
ਬੜਾ ਸੋਹਣਾ ਰਿਸਪੌਂਸ ਆ ਜਿਹੜਾ ਉਹ ਮਿਲ ਰਿਹਾ ਹੈਗਾ। ਬਾਕੀ ਇਹ ਹੁੰਦਾ ਹੈਗਾ ਕਿ ਸਮਰ ਸਟਾਰਟ ਹੋ ਰਹੀ ਹੈਗੀ ਆ ਤੇ ਸਮਰ ਦਾ ਲੇਡੀਜ਼ ਓਨਲੀ ਜਿਹੜਾ ਪਹਿਲਾ ਸ਼ੋਅ ਆ ਜਿਹੜਾ ਉਹ ਆ ਰਿਹਾ, ਤੇ ਸ਼ੁਰੂਆਤ ਜਿਹੜੀ ਕਾਲੀ ਐਕਟਿਵਾ ਤੋਂ ਹੋ ਰਹੀ ਹੈ, ਹੋਰ ਕੀ ਚਾਹੀਦਾ।
ਹੂੰ ਬਿਲਕੁਲ ਜੀ।
Rupinder Handa ਜੀ ਆ ਰਹੇ ਆ, ਕਾਲੀ ਐਕਟਿਵਾ ਆ ਰਹੀ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਆ ਕਿ ਸਵਲੀਨ ਜੀ ਉਹ ਸ਼ੋਅ ਜਿਹੜਾ ਹੋਸਟ ਕਰ ਰਹੇ ਆ, ਬੜਾ ਸੋਹਣਾ ਹੋਸਟ ਕਰਦੇ ਹੈਗੇ ਆ।
Let's see ਕੀ ਕਰਦੇ ਆ।
ਨਹੀਂ, ਪਰ ਜਿੰਨੇ ਵੀ ਤੁਸੀਂ ਸ਼ੋਅ ਹੋਸਟ ਕੀਤੇ, ਮੈਨੂੰ ਬੜੀ ਸੋਹਣੀ ਮਿਲੀ ਹੈਗੀ ਆ ਤੁਹਾਡੀ feedback ਕਿ ਬੜਾ ਸੋਹਣਾ ਉਹਨਾਂ ਨੇ ਕੀਤਾ ਸੀਗਾ।
Thank you, thank you so much, thank you.
ਹਾਂਜੀ, ਤੇ ਮੈਂ ਆਪ ਵੀ ਖੁਦ ਤੁਹਾਨੂੰ ਹੋਸਟ ਕਰਦੇ ਦੇਖਿਆ, ਤੁਸੀਂ ਬੜਾ ਸੋਹਣਾ ਹੋਸਟ ਕਰਦੇ ਹੋ।
ਜੀ ਬਿਲਕੁਲ, ਪਰ ਮੇਰੇ ਨਾਲ ਭੈਣ ਜੀ ਵੀ ਹੋਸਟ ਕਰ ਰਹੇ ਨੇ।
ਹਾਂਜੀ, ਆਪਾਂ ਕੋ ਹੋਸਟ ਮੈਂ ਹੈਗੀ ਆ, ਸੋ ਅਸੀਂ ਦੋਨੋਂ ਕਰ ਰਹੇ ਹੈਗੇ ਆ।
ਹਾਂ।
ਸੋ ਬੜਾ ਸੋਹਣਾ ਜਿਹੜਾ ਇਹ ਸ਼ੋਅ ਹੋਣਾ ਹੈਗਾ, ਲੇਡੀਜ਼ ਓਨਲੀ ਸ਼ੋਅ ਆ, ਵਿੰਟਰ ਦਾ ਪਹਿਲਾ ਸ਼ੋਅ ਆ। ਸੋ ਜਿਹੜੇ ਸੂਟ ਦੀ ਤੁਸੀਂ ਵੇਟ ਕਰ ਰਹੇ ਸੀਗੇ ਨਾ ਕਿ ਕਦੋਂ ਫੰਕਸ਼ਨ ਆਏਗਾ, ਕੋਈ ਕਦੋਂ ਉਹ ਅਸੀਂ ਸੂਟ ਕੱਢ ਕੇ ਆਪਣੇ ਪਾਉਣੇ ਆ, ਉਹ ਮੌਕਾ ਆ ਗਿਆ ਏ। ਇੰਤਜ਼ਾਰ ਤੁਹਾਡਾ ਖਤਮ ਹੋ ਗਿਆ। ਜਲਦੀ ਤੋਂ ਜਲਦੀ ਤੁਸੀਂ ਕਾਲ ਕਰੋ ਜੱਸੀ ਵੀਰ ਜੀ ਨੂੰ ਟਿਕਟਸ ਦੇ ਲਈ। ਤੇ ਜਿੱਦਾਂ ਹਰਪਿੰਦਰ ਨੇ ਦੱਸਿਆ ਹੈਗਾ ਕਿ ਜਿਹੜੀ ਟਿਕਟ ਹੈਗੀ ਆ, ਜੇਕਰ ਤੁਸੀਂ Punjab ਇੰਸ਼ੋਰੈਂਸ ਦਾ ਹਵਾਲਾ ਉਹਨਾਂ ਨੂੰ ਦਿੰਦੇ ਹੈਗੇ ਹੋ ਤਾਂ ਸਾਡੇ ਤੁਸੀਂ ਉਹੀ ਟਿਕਟ $25 ਦੀ ਜਿਹੜੀ ਲੈ ਸਕਦੇ ਹੈਗੇ ਹੋ। ਥੋੜ੍ਹੀਆਂ ਲਿਮਟਿਡ ਟਿਕਟਸ ਉਹ ਹੈਗੀਆਂ ਨੇ, ਤੁਸੀਂ ਜਲਦੀ ਤੋਂ ਜਲਦੀ ਕਾਲ ਕਰੋ ਤੇ ਆਪਣੀਆਂ ਟਿਕਟਸ ਜਿਹੜੀਆਂ ਲੈ ਲਓ। ਕਾਫੀ ਥੋੜ੍ਹੀਆਂ ਟਿਕਟ ਸਾਡੇ ਕੋਲੇ ਰਹਿ ਗਈਆਂ ਨੇ। ਸੋ ਮਿਲਦੇ ਹਾਂ ਆਪਾਂ ਸਾਰੇ 19 ਅਪ੍ਰੈਲ ਨੂੰ, ਸੋ ਸ਼ਾਮ ਨੂੰ 6 ਵਜੇ ਮੈਗਨੋਲੀਆ ਹਾਲ ਦੇ ਵਿੱਚ।
ਹਰਪਿੰਦਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਵਪ੍ਰੀਤ ਭੈਣ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ।
Thank you.
ਹਾਂਜੀ, ਜਿੱਦਾਂ ਲਵਪ੍ਰੀਤ ਭਾਈ ਭੈਣ ਜੀ ਨੇ ਕਿਹਾ ਕਿ ਜਿਹੜੇ ਸੂਟ ਨਵੇਂ ਸਵਾਏ ਉਹਨਾਂ ਨੂੰ ਪ੍ਰੈਸ ਕਰ ਲਓ, ਵੱਟ ਕੱਢ ਲਓ। 19 ਅਪ੍ਰੈਲ ਨੂੰ ਅਸੀਂ Rupinder Handa ਦਾ ਸ਼ੋਅ ਇੰਜੋਏ ਕਰਨਾ। ਜਿੰਨੇ ਵੀ ਸਾਨੂੰ calgary ਦੇ ਲੋਕਲ ਸਾਡੇ ਲਿਸਨਰਸ ਜਾਂ ਦਰਸ਼ਕ ਸੁਣ ਰਹੇ ਨੇ ਜਾਂ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਬਹੁਤ ਵਧੀਆ ਸ਼ੋਅ ਹੋਣ ਜਾ ਰਿਹਾ, ਤੁਸੀਂ ਸਾਰਿਆਂ ਨੇ ਪਹੁੰਚਣਾ। ਇਹਦੇ ਨਾਲ ਹੀ ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।